ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਠਾਕ ਆ। ਤੇ ਅੱਜ ਕਰਦੇ ਆ ਹੋਰ ਕੰਮ ਧੰਦੇ। ਅੱਜ ਦੇਖਦੇ ਆ ਹੋਰ ਕੀ ਕੁਛ ਕਰਦੇ ਆ। ਜਸਪ੍ਰੀਤ ਆਪਦੇ ਕੰਮ ਧੰਦੇ ਕਰੀ ਜਾਂਦੀ ਆ। ਮੌਸਮ ਸਾਡੇ ਖਰਾਬ ਆ, 2-3 ਦਿਨਾਂ ਦਾ ਬਾਰਿਸ਼ ਹੋ ਰਹੀ ਆ। ਤੇ ਇੱਧਰ ਆਪਾਂ ਧਰੀ ਹੋਈ ਆ ਦਾਲ, ਦਾਲ ਧਰੀ ਹੋਈ ਆ। ਇਹਦੇ ਵਿੱਚ ਪਾਏ ਆਪਾਂ ਰਾਜਮਾ, ਦਾਲ ਮੱਖਣੀ ਬਣਾਵਾਂਗੇ। ਰਾਜਮਾ ਪਾਏ ਆ, ਵਿੱਚ ਆਪਾਂ ਪਾਤਾ ਲਸਣ ਛਿੱਲ ਕੇ ਤੇ ਵਿੱਚ ਹੀ ਪਾਤੀਆਂ ਹਰੀਆਂ ਮਿਰਚਾਂ ਤੇ ਵਿੱਚ ਬਸ ਹੁਣ ਇਕੱਲਾ ਲੂਣ ਪਾਵਾਂਗੇ ਤੇ ਇਹਨੂੰ ਆਪਾਂ ਫਿਰ ਅਲੱਗ ਤੋਂ ਤੜਕਾ ਲਾਵਾਂਗੇ। ਬਹੁਤ ਜ਼ਿਆਦਾ ਟੇਸਟੀ ਬਣਦੀ ਆ, ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ। ਤੇ ਜਿੰਨੇ ਵੀ ਭੈਣ ਭਰਾ ਸਾਡੇ ਨਾਲ ਨਵੇਂ ਜੁੜੇ ਆ, ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪਾਂ ਵਿੱਚ ਪਾ ਦਿੰਦੇ ਲੂਣ, ਲੂਣ ਪਾ ਦਿੰਦੇ ਆ। ਮੇਰੇ ਹੱਥ 'ਚ ਫੋਨ ਫੜਿਆ ਕਰਕੇ ਤੇ ਥੋੜਾ ਥੋੜਾ ਕਰਕੇ ਪਾ ਰਹੀ ਮੈਂ, ਇਹ ਨਾ ਸੋਚੋ ਵੀ ਪਤਾ ਨਹੀਂ ਕਿੰਨਾ ਕੁ ਪਾਈ ਜਾਂਦੇ ਆ। ਤੇ ਬਾਕੀ ਆਪਾਂ ਸਮਾਨ ਬਾਅਦ 'ਚ ਪਾਵਾਂਗੇ ਤੜਕਾ ਜਦੋਂ ਲਾਇਆ। ਹੁਣ ਆਪਾਂ ਇਹਨੂੰ ਸੀਟੀਆਂ ਨਹੀਂ ਲਵਾਉਂਦੇ, ਇਦਾਂ ਹੀ ਖੁੱਲੀ ਹੋਈ ਰਿੰਨਾਂਗੇ, ਕਿਉਂਕਿ ਵੀਰਾਜ ਸੁੱਤਾ ਹੋਇਆ ਤੇ ਵੀਰਾਜ ਜਦੋਂ ਉੱਠ ਜਾਂਦਾ ਬਹੁਤ ਤੰਗ ਕਰਦਾ, ਕਿ ਉਹਨੇ ਉੱਪਰਲੀਆਂ ਦੰਦੀਆਂ ਵੀ ਪਸਾਈਆਂ ਹੋਈਆਂ ਤੇ ਉਹਦੇ ਕਰਕੇ ਬੱਚੇ ਦਾ ਸਿਰ ਭਾਰੀ ਰਹਿੰਦਾ ਤੇ ਬੜਾ ਤੰਗ ਕਰਦਾ। ਹੁਣ ਸੁੱਤਾ ਹੋਇਆ, ਕਾਫੀ ਟਾਈਮ ਖੇਡਿਆ, ਫਿਰ ਮਸਤੀ ਕੀਤੀ, ਰੋਇਆ, ਫਿਰ ਰੋ ਰੋ ਕੇ ਸੁੱਤਾ ਹੁਣ। ਬਾਹਲਾ ਖਰਾਬ ਆ ਗੰਦੂ ਜਿਹਾ, ਸੁੱਤਾ ਪਿਆ ਉਹਦੇ ਪੀਂਘੇ ਦੇ ਵਿੱਚ। ਤੇ ਬਾਹਰ ਦਾ ਮੌਸਮ ਤੁਸੀਂ ਵੇਖੋ, ਘੁੱਗੀ ਆਈ ਬੈਠੀ ਹੈ, ਕਿਉਂਕਿ ਆਪਾਂ ਇਹਨੂੰ ਖਾਣਾ ਪਾਉਂਦੇ ਆ ਤੇ ਫਿਰ ਆਉਂਦੀ ਆ, ਦੋ ਦੋ ਤਿੰਨ ਤਿੰਨ ਇਕੱਠੀਆਂ ਵੀ ਆ ਜਾਂਦੀਆਂ। ਬੈਠੀ ਆ। ਬਾਹਰ ਦਾ ਮੌਸਮ ਦੇਖੋ ਤੁਸੀਂ, ਬਾਹਰ ਬੱਦਲਵਾਈ ਬਹੁਤ ਜ਼ਿਆਦਾ ਹੋਈ ਵੀ ਆ। ਉੱਡ ਗਈ ਘੁੱਗੀ, ਬਹੁਤ ਬੱਦਲ ਹੋਇਆ ਹੋਇਆ। ਸਾਹਮਣੇ ਪਹਾੜੀਆਂ ਪਹਾੜੀਆਂ ਪਹਾੜੀਆਂ, ਬਹੁਤ ਠੰਡੀ ਠੰਡੀ ਹਵਾ ਆਉਂਦੀ ਆ। ਮੀਂਹ ਪੈਣ ਕਰਕੇ ਮੌਸਮ ਠੰਡਾ ਹੋ ਗਿਆ। ਦੇਖੋ ਪਹਾੜੀਆਂ ਸਾਹਮਣੇ। ਉਧਰ ਸਵਿਮਿੰਗ ਪੂਲ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ, ਥੱਲੇ ਬੱਚੇ ਪਾਰਕ ਦੇ ਵਿੱਚ। ਤੇ ਆਹ ਨਾ ਆਹ ਜਿਹੜਾ ਆਹ ਵਾਲਾ ਗਲੋ ਦਾ ਬੂਟਾ, ਗਲੋ ਦੀ ਵੇਲ ਸੀਗੀ, ਬੂਟਾ ਨਹੀਂ ਵੇਲ। ਤੇ ਇੰਡੀਆ ਜਾਣੇ ਨਾ ਇਹ ਸੁੱਕ ਗਈ ਕੁਛ, ਹੁਣ ਇਹਦੀ ਰੁੱਤ ਵੀ ਨਹੀਂ, ਪਰ ਮੈਂ ਵੇਖਿਆ ਸੀ ਇਹਨੂੰ ਥੋੜਾ ਜਿਹਾ ਛਿੱਲ ਕੇ ਤਾਂ ਹਰੀ ਆ। ਇੱਧਰ ਕੜੀ ਪੱਤਾ ਬਹੁਤ ਜ਼ਿਆਦਾ ਹੋਇਆ ਵਿਆ ਸੀ, ਤੋੜਿਆ ਕੱਲ੍ਹ ਹੀ। ਪੱਥਰ ਚੱਟ, ਛੋਟੀ ਜਿਹੀ ਤੌੜੀ ਦਹੀਂ ਬਣਾਉਣ ਵਾਲੀ, ਧੋ ਕੇ ਧੁੱਪੇ ਧਰ ਦਈਦੀ ਆ।
ਤੇ ਇੱਧਰ ਪੂਦਨਾ ਤੋੜ ਲਿਆ। ਆਹ ਹੈਗੇ ਆਪਣੇ ਅਜਵਾਇਣ ਦੇ ਪੱਤੇ, ਅਜਵਾਇਣ ਦਾ ਬੂਟਾ ਇਹ ਹੈਗੀ ਆ ਵੇਲ, ਇੱਕ ਵੇਲ ਦੀ ਤਰ੍ਹਾਂ ਹੀ ਆ ਪੌਦਾ ਜਿਹਾ, ਵੇਲ ਵੀ ਨਹੀਂ ਗੀ ਤੇ ਪੌਦਾ ਵੀ ਨਹੀਂ ਗਾ, ਮਿਕਸ ਜਿਹਾ ਹੀ ਆ ਇਹ। ਦੇਖੋ ਠੰਡਾ ਮੌਸਮ ਆ, ਪੱਖਾ ਬਿਲਕੁਲ ਘੱਟ ਆ। ਤੁਹਾਨੂੰ ਮੇਰੇ ਪਿੱਛੇ ਵੀ ਦਿਖਾਈ ਦੇ ਰਿਹਾ ਹੋਊਗਾ ਅਜਵਾਇਣ ਦਾ ਬੂਟਾ, ਸ਼ੀਸ਼ੇ ਵਿੱਚ ਦੀ ਦਿਸਦਾ ਪਿਆ। ਤੇ ਇੱਕ ਪਤਾ ਨਹੀਂ ਭੈਣ ਆ ਕਿ ਵੀਰ ਆ, ਪੁੱਛਦੇ ਆ ਵੀ ਤੁਸੀਂ ਹਾਂਗਕਾਂਗ 'ਚ ਰਹਿੰਦੇ ਹੋ? ਹਾਂਜੀ, ਆਪਾਂ ਹਾਂਗਕਾਂਗ 'ਚ ਰਹਿੰਦੇ ਹਾਂ ਬਹੁਤ ਲੰਬੇ ਟਾਈਮ ਤੋਂ। ਤੇ ਬਾਕੀ ਜਸਪ੍ਰੀਤ ਆਪਦੇ ਕੰਮਕਾਰ ਕਰੀ ਜਾਂਦੀ ਆ। ਵੀਡੀਓ ਨੂੰ ਬਹੁਤ ਬਹੁਤ ਪਿਆਰ ਦਿੰਦੇ ਹੋ ਤੁਸੀਂ, ਧੰਨਵਾਦ। ਜਿੰਨੇ ਵੀ ਭੈਣ ਭਰਾ ਦੇਖਦੇ ਆ, ਅੱਗੇ ਵੀ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਇੱਕ ਨੰਬਰ ਤੇ ਚੱਲਦਾ ਪਿਆ ਪੱਖਾ ਛੱਤ ਵਾਲਾ, ਦੂਜੇ ਬੰਦ ਕੀਤੇ ਹੋਏ ਹੈ। ਨਹੀਂ ਇੰਨੀ ਗਰਮੀ ਨਹੀਂ ਗੀ, ਠੰਡਾ ਆ ਮੌਸਮ ਬਹੁਤ ਸੋਹਣਾ। ਤੇ ਹੋਰ ਤਾਂ ਇੱਥੇ ਸਾਰਾ ਕੁਝ ਬਹੁਤ ਵਧੀਆ, ਸਾਰੀਆਂ ਸਹੂਲਤਾਂ, ਟਰਾਂਸਪੋਰਟ ਬਹੁਤ ਜ਼ਿਆਦਾ ਹੈ, ਬਹੁਤ ਵਧੀਆ ਸਾਰਾ ਕੁਛ। ਬਸ ਇੱਕੋ ਹੀ ਇੱਥੇ ਤੰਗੀ ਆਉਂਦੀ ਹੈ ਜਿਹੜੇ ਘਰ ਛੋਟੇ ਨੇ। ਹੋਰ ਕੰਟਰੀਆਂ 'ਚ ਘਰ ਕਾਫੀ ਵੱਡੇ ਆ ਤੇ ਇੱਥੇ ਘਰ ਛੋਟੇ। ਜਦੋਂ ਇੰਡੀਆ ਤੋਂ ਜਾ ਕੇ ਆਈਦਾ ਹੈ ਨਾ, ਉਦੋਂ ਤਾਂ ਆ ਕੇ ਬਹੁਤ ਘਰ ਛੋਟੇ ਲੱਗਦੇ ਆ। ਹੁਣ ਅਸੀਂ 2-2.5 ਮਹੀਨੇ ਇੰਡੀਆ ਲਾਇਆ ਏ, ਤਾਂ ਉੱਥੇ ਐਡਾ ਵੱਡਾ ਘਰ ਤੇ ਪਰਿਵਾਰ ਸੁੱਖ ਨਾਲ ਜੀ, ਤੇ ਵੀਰਾਜ ਵੀ ਨਾ ਆ ਕੇ ਜੀ ਲਾਵੇ ਤੇ ਸਾਨੂੰ ਵੀ ਆ ਕੇ ਘਰ ਇੱਦਾਂ ਲੱਗੀ ਜਾਵੇ ਵੀ ਘਰ ਭੀੜਾ। ਹੋ ਜਸਪ੍ਰੀਤ ਨੱਪਤਾ ਤੂੰ ਇਹ। ਜਸਪ੍ਰੀਤ ਉੱਧਰ ਕਰੀ ਜਾਂਦੀ ਵੀਰਾਜ ਦੇ ਖਿਡੌਣੇ ਸੈੱਟ। ਜਸਪ੍ਰੀਤ ਤੂੰ ਨੱਪਤਾ ਹੋਏ
ਹੋ ਗਿਆ ਬੰਦ।
ਹੈਂ, ਬੰਦ ਹੋ ਗਿਆ ਛੇ।
ਹੋ ਗਿਆ ਬੰਦ। ਪਰ ਫੋਨ ਆਉਂਦਾ ਨਾ ਵੀ ਰਾਜ ਨੂੰ ਦੋਸਤਾਂ ਦਾ।
ਆਹੋ, ਵੀਰਾਜ ਦੇ ਦੋਸਤਾਂ ਦਾ ਫੋਨ ਆਉਂਦਾ ਨਾ। ਜਸਪ੍ਰੀਤ ਕਹਿੰਦੀ ਵੀਰਾਜ ਦੇ ਦੋਸਤਾਂ ਦਾ ਫੋਨ ਆਉਂਦਾ ਨਾ। ਇਹ ਪੀਂਘੇ ਦਾ ਬੜਾ ਸੌਖ ਆ ਸਾਨੂੰ। ਹਾਂਜੀ, ਬਸ ਸੌਂ ਵੀ ਉੱਠੇ, ਸੌਂ ਵੀ ਉੱਠੇ, ਇੱਕ ਘੰਟਾ ਸਾਰਾ ਸੁੱਤਾ।
ਵਿਰਾਜ ਚਾ
ਤਾਈ ਦੇ ਆਉਣ ਦੇ ਚਾਅ 'ਚ ਮੈਨੂੰ ਲੱਗਦਾ ਉੱਠ ਗਿਆ।
ਆਹੋ, ਤਾਈ ਦੇ ਆਉਣ ਦੇ ਚਾਅ 'ਚ।
ਤਾਈ ਦੇ ਆਉਣ 'ਚ ਚਾਅ 'ਚ ਉੱਠ ਗਿਆ। ਆਹੋ,
ਇਹ ਉਸ ਦਿਨ ਵੀ ਐਂ ਉੱਠਿਆ ਸੀ ਨਾ ਜਦੋਂ ਮੈਂ ਉਸ ਦਿਨ ਆਈ
ਕਹਿੰਦਾ ਹੋਣਾ,
ਹਾਂ।
ਸੀਗੀ।
ਕਹਿੰਦਾ ਹੋਣਾ ਤਾਈ ਗੁੱਸਾ ਹੀ ਨਾ ਕਰ ਜੇ।
ਸੁਬਾਹ ਆਈ ਸੀ ਜਦੋਂ ਮੈਂ, ਉਦੋਂ ਵੀ ਸੁੱਤਾ ਪਿਆ ਸੀ, ਐਂ ਉੱਠਿਆ ਸੀਗਾ।
ਹਾਂ, ਮੈਂ ਕਿਹਾ ਉਹ ਕਹਿੰਦਾ ਹੋਣਾ ਵੀ ਤਾਈ ਗੁੱਸਾ ਨਾ ਕਰ ਜੇ, ਵੀ ਜਦੋਂ ਮੈਂ ਆਉਂਦੀ ਉਦੋਂ ਵੀ ਮੈਂ ਸੁੱਤਾ ਹੀ ਹੁੰਨਾ, ਜਦੋਂ ਵੀ ਤਾਈ ਆਉਂਦੀ ਵੀਰਾਜ ਸੁੱਤਾ ਹੁੰਦਾ।
ਆਹੋ, ਤਾਈ ਨੂੰ ਉੱਠ ਕੇ ਦਿਖਾ ਦਾਂ।
ਇਹ ਬੈਠਾ ਵੇਖੀ, ਬੈਠਾ ਤਾਂ ਵੇਖ ਇੱਧਰੋਂ
ਵਿਰਾਜ, ਤੁਸੀਂ ਨੀਨੀ ਕਰ ਲਈ?
ਇੱਧਰੋਂ।
ਨੀਨੀ ਕਰ ਲਈ?
ਬਸ ਇਹ ਨਾਲ ਹੀ ਆ।
ਖਾਂਦਾ ਲੈ, ਖਾ ਲਾ, ਖਾ ਲੋ, ਖਾ ਲੋ। ਤਾਈ ਜੀ ਨੂੰ ਵੀ ਕਹੋ ਤੁਸੀਂ ਵੀ ਖਾ ਲਓ,
ਯਮੀ ਆ, ਯਮੀ ਆ।
ਕਿ ਤੁਸੀਂ ਵੀ ਖਾ ਲਓ।
ਮੈਨੂੰ ਭੁੱਖ ਹੋਵੇ ਨਾ, ਸਿੱਧਾ ਖਾ ਲੈਂਦਾ।
ਹਾਂ।
ਲੈ ਬੈਠਾ ਤਾਂ ਦੇਖ, ਬੈਠਾ ਤਾਂ ਦੇਖ।
ਹਾਂ, ਇੱਕ ਗੋਡਾ ਕਰ।
ਚਾਹ ਨਾ ਉੱਤੇ ਪਾ ਲੈ। ਲੈ ਲੈ। ਆ ਬੰਦ ਕਰ ਦੇ ਜਸਪ੍ਰੀਤ।
ਮੈਂ ਕਿਹਾ ਇੱਧਰ ਧਿਆਨ ਰਹੂ ਨਾ ਇਹਦਾ, ਉੱਧਰ ਚਾਹ ਵੱਲ ਨਾ ਜਾਊਗਾ।
ਲੈ।
ਪਹਿਲਾਂ ਤਾਂ ਉਹਨੂੰ ਗਿੱਲਾ ਕਰਦਾ ਹੋਊਗਾ ਹਨਾ ਬਿਸਕਿਟ।
ਆਹੋ। ਲੋ ਵੀਰਾਜ, ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ। ਕਹਿ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਉਮੀਦ ਕਰਦੇ ਹਾਂ ਤੁਸੀਂ ਜਿਉਂਦੇ ਵਸਦੇ ਰਹੋ, ਤੰਦਰੁਸਤ ਰਹੋ, ਹੈਨਾ?
ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ।
ਹਾਂ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। Thank you, bye bye. Viraj, bye ਕਰ ਦੋ, ਬਾਏ ਕਰ ਦੋ ਸਾਰਿਆਂ ਨੂੰ। ਵੀਰਾਜ ਦੀ।